ਉੱਤੇ ਸਾਗ ਤਰਾਂਗੇ।
ਲਾਲਾ ਤੂੰ ਸਰਪੰਚ, ਆਪਾਂ ਸੇਵਾ ਕਰਾਂਗੇ।
ਆਪਾਂ ਸੇਵਾ ਕਰਾਂਗੇ।
ਜਦੋਂ ਜਵਾਨੀ ਵਾਲਾ ਜੇ ਵੱਡੀ ਦਾ ਕਲਸ਼ਣਾ
ਵੇਖੇ ਮਨਾਈ ਵੇ।
ਰੁੱਸ ਗਈ ਜੇ ਮੈਂ ਸੂਟਾਂ ਨਾਲ ਮਨਾਈ ਵੇ।
ਸਾਗ ਤਰਾਂਗੇ।
ਮੱਕੀ ਦੀ ਰੋਟੀ ਉੱਤੇ ਸਾਗ ਤਰਾਂਗੇ।
ਮੱਕੀ ਦੀ
ਰੋਲਾ ਨੱਚਦੀ ਦੀ।
ਵੇ ਗੁੱਤ ਬਣ ਗਈ ਵਰੋਲਾ ਨੱਚਦੀ ਦੀ।
ਗੁੱਤ ਬਣ।
ਦੇਸ਼ ਦੁਨੀਆ ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ, ਤੁਹਾਡਾ ਦੋਸਤ, ਅੱਜ ਪਿੰਡ ਘਾਬਦਾਂ ਦੇ ਇਸ ਸਕੂਲ ਦੇ ਜਗ੍ਹਾ ਤੇ ਪਹੁੰਚਿਆ, ਜਿੱਥੇ ਕਿ ਤੀਆਂ ਦਾ ਤਿਉਹਾਰ ਮਨਾਇਆ ਜਾਣਾ ਹੈ। ਗ੍ਰਾਮ ਪੰਚਾਇਤ ਘਾਬਦਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਰਾਤਨ ਚੀਜ਼ਾਂ ਇੱਥੇ ਲਿਆਂਦੀਆਂ ਗਈਆਂ ਹਨ, ਤਾਂ ਕਿ ਜੋ ਪਿੰਡ ਦੀਆਂ ਧੀਆਂ ਭੈਣਾਂ ਇਹ ਜਗ੍ਹਾ ਤੇ ਤੀਆਂ ਦਾ ਆਨੰਦ ਮਾਣ ਸਕਣ। ਤੁਸੀਂ ਦੇਖ ਸਕਦੇ ਹੋ ਤਿਆਰੀਆਂ ਪੂਰੀਆਂ ਖਿੱਚ ਲਈਆਂ ਗਈਆਂ ਹਨ। ਪਿੰਡ ਦੀਆਂ ਧੀਆਂ ਭੈਣਾਂ ਨੇ ਆਉਣਾ ਸਟਾਰਟ ਕਰ ਦਿੱਤਾ ਹੈ। ਥੋੜੇ ਦੇਰ ਵਿੱਚ ਹੀ ਸਰਪੰਚ ਤੇ ਗ੍ਰਾਮ ਪੰਚਾਇਤ ਵੱਲੋਂ ਇਹ ਪ੍ਰੋਗਰਾਮ ਨੂੰ ਸਟਾਰਟ ਕੀਤਾ ਜਾਵੇਗਾ। ਤੁਸੀਂ ਦੇਖਦੇ ਰਹੋ ਅ, ਦੇਸ਼ ਦੁਨੀਆ, ਤੁਹਾਨੂੰ ਤਸਵੀਰਾਂ ਹੋਰ ਵੀ ਦਿਖਾਉਂਦੇ ਰਹਾਂਗੇ, ਕਿਉਂਕਿ ਇੱਥੇ ਅ, ਥੋ- ਕੁਝ ਸਮੇਂ ਬਾਅਦ ਹਲਕਾ ਐਮਐਲਏ ਨਰਿੰਦਰ ਕੌਰ ਭਰਾਜ ਨੇ ਵੀ ਪੁੱਜਣਾ ਹੈ।
ਸਤਨਾਮ ਸਿੰਘ ਕਾਲਾ, ਸਰਪੰਚ ਘਾਬਦਾਂ ਜੀ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਵੱਲੋਂ ਅੱਜ ਪਿੰਡ ਘਾਬਦਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ?
ਅੱਜ ਸਾਡੇ ਪਿੰਡ 'ਚ ਬਹੁਤ ਵਧੀਆ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਸੀਂ ਨੇ ਜੀ ਪੁਰਾਣੇ ਰਿਵਾਜ ਦੇ ਹਿਸਾਬ ਨਾਲ ਚਰਖੇ, ਖੂਹ ਤੇ ਮ, ਚੱਕੀਆਂ ਤੇ ਸਮਾਨ ਲੈ ਕੇ ਆਏ ਜੀ।
ਅ, ਕਿਸ ਤਰ੍ਹਾਂ ਲੱਗਿਆ ਅ, ਕੁ ਧੀਆਂ ਭੈਣਾਂ ਪਿੰਡ ਦੀਆਂ ਸਾਂਝੀਆਂ ਹੁੰਦੀਆਂ ਨੇ, ਉਹ ਤੀਆਂ ਦਾ ਤਿਉਹਾਰ ਮਨਾਉਣ ਆਈਆਂ, ਅ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ ਹੋ ਕੇ ਗਈਆਂ ਨੇ ਜੀ।
ਭਾਜੀ ਆਪਣਾ?
ਮੇਰਾ ਨਾਮ ਹਰਮੇਸ਼ ਸਿੰਘ ਬਾਈ।
ਹਰਮੇਸ਼ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਅ, ਨਗਰ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ ਸੀ ਤੀਆਂ ਦਾ?
ਇਹ ਜਿਹੜਾ ਅੱਜ ਦਾ ਵੀਰੇ ਅਸੀਂ ਨੇ ਮਤਲਬ ਪ੍ਰੋਗਰਾਮ ਰੱਖਿਆ ਤੀਆਂ ਦਾ ਤਿਉਹਾਰ, ਇਹ ਸਾਡੇ ਸਰਪੰਚ ਸਾਹਿਬ ਸਤਨਾਮ ਸਿੰਘ ਕਾਲਾ ਜੀ, ਇਹਨਾਂ ਨੇ ਮਤਲਬ <clears throat> ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੀ ਪੰਚਾਇਤ ਨਾਲ ਇੱਕ ਮਿਲ ਕੇ ਮੀਟਿੰਗ ਹੋਈ ਵੀ ਆਪਾਂ ਪਿੰਡ ਦੀਆਂ ਜਿਹੜੀਆਂ ਧੀਆਂ ਭੈਣਾਂ ਲਈ ਉਹਨਾਂ ਲਈ ਇੱਕ ਤਿਉਹਾਰ ਬਣਾਈਏ। ਇਹ ਤਿਉਹਾਰ ਮਤਲਬ ਇੰਨਾ ਵਧੀਆ ਤਿਉਹਾਰ ਮੰਨਿਆ ਗਿਆ, ਜਿਹੜੀਆਂ ਕੁੜੀਆਂ ਬਾਈ ਬਹੁਤ ਟਾਈਮ ਤੋਂ ਮਤਲਬ ਉਡੀਕਦੀਆਂ ਰਹਿੰਦੀਆਂ ਨੇ ਵੀ ਅਸੀਂ ਆਪਣੇ ਪੇਕਿਆਂ ਦੇ ਘਰ ਆਵਾਂਗੇ, ਐਦਾਂ ਕਰਾਂਗੇ। ਮਤਲਬ ਕੁੜੀਆਂ ਇੰਨੀ ਕੁ ਖੁਸ਼ ਹੋਈਆਂ ਬਾਈ ਜੀ, ਮਤਲਬ ਉਹਨਾਂ ਦੇ ਚਿਹਰੇ ਦੀ ਰੌਣਕ ਇੰਨੀ ਕੁ ਵਧੀਆ ਲੱਗੀ ਦੇਖ ਕੇ ਵੀ ਹਾਂ, ਉਹਨਾਂ ਦੇ ਮਨ 'ਚ ਬਹੁਤ ਜ਼ਿਆਦਾ ਚਿਹਰੇ ਤੇ ਖੁਸ਼ੀ ਸੀ ਅੱਜ ਦੀ, ਵੀ ਇੰਨੀ ਖੁਸ਼ੀ ਸੀ ਵੀ ਸਾਰਿਆਂ ਧੰਨਵਾਦ ਕਰਕੇ ਗਈਆਂ ਨੇ ਸਰਪੰਚ ਸਾਹਿਬ ਦਾ ਜੀ। ਉਦੋਂ ਬਾਅਦ ਅਸੀਂ ਉਹਨਾਂ ਵਾਸਤੇ ਜਿੱਦਾਂ ਸਰਪੰਚ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ, ਖਾਣ ਪੀਣ ਲਈ ਚਾਹ ਤੇ ਠੰਡਾ ਪਾਣੀ ਤੇ ਪਕੌੜੇ ਜਲੇਬੀਆਂ ਦਾ ਬਹੁਤ ਵਧੀਆ ਮਤਲਬ ਇਦਾਂ ਦਾ ਰੱਖਿਆ ਸਰਪੰਚ।